ਵੀ ਇੱਧਰ ਦੇਖਣ ਆਏ ਸੀ। ਸਾਡੇ ਪਿੰਡਾਂ 'ਚ ਬਹੁਤ ਨੁਕਸਾਨ, ਪਹਿਲਾਂ ਵੀ ਪਾਣੀ ਤਾਂ ਆ ਚੁੱਕਿਆ, ਵੈਸੇ ਅੱਜ ਪਾਣੀ ਜ਼ਿਆਦਾ ਆ ਰਿਹਾ ਜੀ ਪਿੱਛੋਂ। ਛੇਤੀ ਤੋਂ ਛੇਤੀ ਅਸੀਂ ਤਾਂ ਕਹਿੰਦੇ ਵੀ ਪ੍ਰਸ਼ਾਸਨ ਚਾਹੀਦਾ ਵੀ ਪਿੰਡਾਂ ਦੇ ਵਿੱਚ ਰੈਸਕਿਊ ਕਰਾਇਆ ਜਾਏ ਜੀ। ਤੇ
ਸਰਪੰਚ ਸਾਹਿਬ, ਜਿਹੜਾ ਅੱਜ ਪਾਣੀ ਚੱਲ ਰਿਹਾ, ਪਹਿਲਾਂ ਜਦੋਂ ਪਾਣੀ ਆਇਆ ਸੀ ਇੰਨਾ ਪਾਣੀ ਸੀਗਾ ਕਿ ਇਹ ਤੋਂ ਘੱਟ ਸੀਗਾ ਜੀ?
ਨਹੀਂ, ਪਹਿਲਾਂ ਪਾਣੀ ਘੱਟ ਸੀ ਜੀ ਇਹ ਤੋਂ।
ਅੱਛਾ ਜੀ।
ਪਹਿਲਾਂ ਪਾਣੀ ਬਹੁਤ ਘੱਟ, ਅੱਜ ਜ਼ਿਆਦਾ ਹੈ ਪਾਣੀ।
ਠੀਕ ਹੈ ਜੀ।
ਹਾਂਜੀ, ਅੱਜ ਤਾਂ ਹੋਰ ਪਾਣੀ ਵਧਣ ਦੇ ਆਸਾਰ ਹੈ ਜੀ।
ਠੀਕ ਹੈ ਜੀ। ਕੀ ਮੰਗ ਕਰਦੇ ਹੋ?
ਅਸੀਂ।
ਰਾਣਾ ਜੀ, ਤਕਰੀਬਨ ਜਿੱਦਾਂ ਰਾਤ ਤੋਂ ਹੀ ਬਾਰਿਸ਼ ਰੁਕ ਰੁਕ ਕੇ ਬਾਰਿਸ਼ ਪੈ ਰਹੀ ਹੈ। ਆਲੇ ਦੁਆਲੇ ਪਿੰਡਾਂ 'ਚ ਚੰਦਪੁਰ, ਗੱਜਪੁਰ, ਸ਼ਾਹਪੁਰ ਦੇ ਵਿੱਚ ਪਾਣੀ ਦਾ ਬਹੁਤ ਹੀ ਵਹਾਅ ਹੋ ਰਿਹਾ। ਰਸਤੇ ਪਿੰਡਾਂ ਦਾ ਤੋਂ ਲਿੰਕ ਟੁੱਟ ਗਿਆ, ਰਸਤੇ ਬੰਦ ਹੋ ਗਏ ਆ। ਲੋਕਾਂ ਦੀ ਵੀ ਅਪੀਲ ਹੈ ਪ੍ਰਸ਼ਾਸਨ ਨੂੰ ਵੀ ਇਹਨਾਂ ਪਿੰਡਾਂ ਦੇ ਵਿੱਚ ਪਿੰਡਾਂ ਦੀ ਸਾਰ ਲਈ ਜਾਵੇ। ਜਿਹੜੇ ਕੋਈ ਪਿੰਡਾਂ ਦੇ ਵਿੱਚ ਕਿਸੇ ਦਾ ਪਰਿਵਾਰ ਹੈ ਜਾਂ ਕੋਈ ਬੱਚੇ ਹੈ, ਕਿਸੇ ਦੇ ਕੋਈ ਡੰਗਰ ਪਸ਼ੂ ਕੁਛ ਵੀ ਹੈਗਾ, ਉਹਨਾਂ ਨੂੰ ਸੇਫ ਜਗ੍ਹਾ 'ਤੇ ਕੱਢਿਆ ਜਾਵੇ। ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਤੇ ਧਿਆਨ ਦਿੱਤਾ ਜਾਵੇ ਅਨੰਦਪੁਰ ਸਾਹਿਬ ਹਲਕੇ ਵੱਲ ਨੂੰ, ਜ਼ਿਲ੍ਹੇ 'ਚ।
ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਰੀਕ ਸਿੰਘ ਹੈ ਜੀ ਤੇ ਆਪਣੇ ਇਹ ਕਾਕੂ ਵੀਰ ਆਪਣੇ ਤੜਕਰਮਾ ਤੋਂ ਨਾਲ ਹੀ ਪੈਂਦਾ ਇਹਨਾਂ ਦਾ ਘਰ। ਤੁਸੀਂ ਦੇਖੋ, ਸਵੇਰ ਤੋਂ ਪਾਣੀ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤਾਂ 3-4 ਫੁੱਟ ਵੱਧ ਗਿਆ ਤੇ ਪਿੱਛੇ ਤੋਂ ਅੱਜ ਇੱਥੋਂ ਲੈ ਕੇ ਪਿੰਡ 'ਚ ਪਾਣੀ ਵੜਨਾ ਸਟਾਰਟ ਹੋ ਗਿਆ। ਖੇਤਾਂ 'ਚ ਤਾਂ ਵੜ ਹੀ ਚੁੱਕਿਆ ਸਵੇਰ ਦਾ ਤੇ ਇਹਨਾਂ ਦੇ ਘਰ ਬਿਲਕੁਲ ਦਰਿਆ ਦੇ ਨਾਲ ਆ, ਉਹਨਾਂ ਤੱਕ ਵੀ ਵੜਨਾ ਸ਼ੁਰੂ ਹੋ ਗਿਆ। ਇੱਕ ਸਭ ਤੋਂ ਮੇਨ ਗੱਲ ਬੜੀ ਇਹ ਹੈ ਵੀ ਹੁਣ ਤੱਕ ਜਿਹੜਾ ਇੱਥੇ ਆਪਣੇ ਏਰੀਆ ਹੈ ਬਚਿਆ ਹੋਇਆ ਮਾਈਨਿੰਗ ਤੋਂ, ਤਾਂ ਕਰਕੇ ਆਪਣਾ ਦਰਿਆ ਪਾਣੀ ਚੜ੍ਹਦਾ ਉਤਰ ਜਾਂਦਾ। ਨਹੀਂ ਤਾਂ ਜੇ ਉੱਥੇ ਮਾਈਨਿੰਗ ਹੋਈ ਹੁੰਦੀ, ਹੁਣ ਤਾਂ ਖਾਰ ਪੈਣੀ ਸੀ, ਦਰਿਆ ਕਿਤੇ ਤੋਂ ਕਿਤੇ ਪਹੁੰਚ ਜਾਣਾ ਸੀ। ਜਿਹਦੇ ਨਾਲ ਨੇੜੇ ਤੇੜੇ ਦੇ ਆਪਣੇ ਜਿਹੜੇ ਬੂਟੇ ਕਿੰਨੇ ਖੜ੍ਹੇ ਤੁਸੀਂ ਦੇਖੇ ਹੋਣੇ ਪਪੂਲਰ ਦੇ, ਇੱਧਰ ਵੀ ਤੇ ਪਰਲੀ ਸਾਈਡ ਵੀ, ਉਹ ਸਾਰੇ ਪਾਣੀ 'ਚ ਰੁੜ ਜਾਣਾ ਸੀ। ਪਰ ਮਾਈਨਿੰਗ ਨਾ ਹੋਣ ਕਾਰਨ ਬਿਲਕੁਲ ਏਰੀਆ ਆਪਣਾ ਸੁਰੱਖਿਅਤ ਹੈ। ਚਲੋ ਪਾਣੀ ਵਧਿਆ ਏ, ਪਾਣੀ ਹੌਲੀ ਹੌਲੀ ਉਤਰ ਜਾਊਗਾ, ਪਰ ਮਾਈਨਿੰਗ ਤੋਂ ਬਚਿਆ ਹੋਇਆ।